7 ਜਨਵਰੀ ਨੂੰ ਪਟਿਆਲਾ ਦੇ ਬਹਾਵਲਪੁਰ ਪੈਲਸ ਦੇ ਵਿੱਚ ਹਿਊਮਨ ਵੈਲਫੇਅਰ ਮੰਚ ਦੇ ਵੱਲੋਂ ਮਨਾਈ ਜਾ ਰਹੀ ਹੈ ਧੀਆਂ ਦੀ ਲੋਹੜੀ, ਜਿਸ ਦੇ ਵਿੱਚ 501 ਧੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਉਹਨਾਂ ਨੂੰ ਪੁਰਸਕਾਰ ਵੀ ਦਿੱਤੇ ਜਾਣਗੇ। ਇਹ ਪ੍ਰੋਗਰਾਮ ਹਿਊਮਨ ਵੈਲਫੇਅਰ ਮੰਚ ਦੇ ਵੱਲੋਂ ਪਿਛਲੇ 6 ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਛੋਟੇ ਬੱਚੇ ਜਿਨ੍ਹਾਂ ਦੀ ਪਹਿਲੀ ਲੋਹੜੀ ਹੁੰਦੀ ਹੈ, ਉਹਨਾਂ ਨੂੰ ਕੱਪੜੇ ਅਤੇ ਹੋਰ ਵੀ ਲੋਹੜੀ ਦਾ ਸਮਾਨ ਦਿੱਤਾ ਜਾਂਦਾ ਹੈ।
ਮੈਂ ਅਜੇ ਕੁਮਾਰ ਸ਼ਰਮਾ, ਪ੍ਰਧਾਨ ਹਿਊਮਨ ਵੈਲਫੇਅਰ ਮੰਚ ਪੰਜਾਬ, ਜ਼ਿਲ੍ਹਾ ਪਟਿਆਲਾ। ਅਸੀਂ ਕਰੀਬ 6 ਸਾਲ ਤੋਂ ਹਿਊਮਨ ਵੈਲਫੇਅਰ ਮੰਚ ਵੱਲੋਂ 501 ਧੀਆਂ ਦੀ ਲੋਹੜੀ ਜ਼ਿਲ੍ਹਾ ਪਟਿਆਲਾ ਵਿੱਚ ਮਨਾ ਰਹੇ ਹਾਂ। ਇਸ ਵਾਰ ਫੇਰ ਅਸੀਂ 501 ਧੀਆਂ ਦੀ ਲੋਹੜੀ ਜ਼ਿਲ੍ਹਾ ਪਟਿਆਲਾ ਦੇ ਵਿੱਚ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਤੇ ਬਹਾਵਲਪੁਰ ਪੈਲਸ 'ਚ ਮਿਤੀ 7 ਤਰੀਕ ਨੂੰ ਐਤਵਾਰ ਵਾਲੇ ਦਿਨ ਸਵੇਰੇ 11 ਵਜੇ ਤੋਂ ਸ਼ੁਰੂ ਹੋਏਗਾ ਪ੍ਰੋਗਰਾਮ। ਲੰਗਰ ਅੰਤ ਤੱਕ ਚੱਲੇਗਾ। ਮੇਰੀ ਸਾਰੇ ਪਟਿਆਲਾ ਵਾਸੀਆਂ ਨੂੰ ਬੇਨਤੀ ਹੈ, ਇਸ ਪ੍ਰੋਗਰਾਮ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਸਾਡਾ ਸਹਿਯੋਗ ਦਿਓ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।
ਸਰ, ਇਹ ਚ ਜਿਹੜੀ ਕੁੜੀਆਂ ਨੂੰ ਕੀ ਕੀ ਦਿੱਤਾ ਜਾਂਦਾ? ਜਿਵੇਂ ਕੁੜੀਆਂ ਦੀ ਲੋਹੜੀ ਨਵੀਆਂ ਜੰਮੀਆਂ ਹੁੰਦੀਆਂ ਜਿਸ
ਇਹ ਲੋਹੜੀ ਜਿਹੜੀ ਹੈ, ਨਵ ਜੰਮਿਆਂ ਬੱਚਿਆਂ, ਜਿਨ੍ਹਾਂ ਦੀ 1 ਸਾਲ ਦੀ ਪਹਿਲੀ ਲੋਹੜੀ ਹੁੰਦੀ ਹੈ, ਉਹਨਾਂ ਨੂੰ ਹੀ ਬੁਲਾ ਕੇ ਸਨਮਾਨ ਦਿੱਤਾ ਜਾਂਦਾ ਹੈ। ਉਹਨਾਂ ਨੂੰ ਕੱਪੜੇ ਦਿੱਤੇ ਜਾਂਦੇ ਨੇ, ਲੋਹੜੀ ਦਾ ਸਮਾਨ ਦਿੱਤਾ ਜਾਂਦਾ ਹੈ, ਉਹਨਾਂ ਦੇ ਪੇਰੈਂਟਸ ਨੂੰ ਸਨਮਾਨ ਕੀਤਾ ਜਾਂਦਾ ਹੈ। ਜਿੰਨੇ ਬੱਚੇ ਕਲਚਰ ਪ੍ਰੋਗਰਾਮ ਹੁੰਦਾ, ਗਿੱਧਾ ਭੰਗੜਾ, ਸਾਰਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਆਏ ਹੋਏ ਮਹਿਮਾਨਾਂ ਦਾ ਵੀ ਸਨਮਾਨ ਕੀਤਾ ਜਾਂਦਾ ਹੈ।
ਇਹ ਤੇ ਕਾਫੀ ਖਰਚ ਹੋ ਜਾਂਦਾ ਪੈਸਾ, ਇਹ ਫੰਡਿੰਗ ਹੁੰਦੀ ਹੈ ਕੋਈ?
ਕਿਸੇ ਤੋਂ ਡੋਨੇਸ਼ਨ ਨਹੀਂ ਲੈਂਦੇ, ਨਾ ਕੋਈ ਸਾਨੂੰ ਫੰਡਿੰਗ ਦਿੰਦਾ। ਸਾਡੇ ਆਪਣੇ ਹੀ ਮੈਂਬਰ ਨੇ, ਕੋਈ ਵੱਧ ਦੇ ਦੇ, ਕੋਈ ਘੱਟ ਦੇ ਦੇ, ਥੋੜਾ ਬਹੁਤਾ ਹੈ। ਇੱਕ ਦੋ ਐਨਜੀਓ ਜਿਹੜੇ ਸਾਡੇ ਸਹਿਯੋਗ ਦਿੰਦੇ ਨੇ, ਸਾਡੇ ਹੀ ਦੋਸਤ ਨੇ। ਸਾਡੇ ਸ਼ਮਸ਼ੇਰ ਸਿੰਘ ਗੁੱਡੂ ਜੀ ਨੇ, ਚੇਅਰਮੈਨ ਨੇ, ਉਹ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ। ਰਕੇਸ਼ ਸ਼ਰਮਾ ਜੀ ਨੇ, ਸਾਡੇ ਸਰਪ੍ਰਸਤ ਨੇ, ਉਹ ਸਾਨੂੰ ਸਹਿਯੋਗ ਦਿੰਦੇ ਨੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵਾਲੇ ਵੀ ਸਾਨੂੰ ਸਹਿਯੋਗ।
ਸਰ, ਇਹ ਤੁਹਾਡੀ ਸੰਸਥਾ ਨਾਲ ਕਿੰਨੇ ਕੁ ਮੈਂਬਰ ਜੁੜ ਚੁੱਕੇ ਜੀ? ਕਦੋਂ ਹੋਂਦ ਚ ਆਈ ਸੀ?
ਨਾਲ 2011 ਤੋਂ ਬਣੀ ਸੀ ਜੀ ਹਿਊਮਨ ਰਾਈਟ ਮੰਚ। ਹਿਊਮਨ ਰਾਈਟ ਮੰਚ ਤੋਂ 4-5 ਸਾਲ ਤੋਂ ਅਸੀਂ ਹਿਊਮਨ ਵੈਲਫੇਅਰ ਮੰਚ ਬਣ ਗਿਆ। ਇਹਦੇ ਸਾਡਾ 300-400 ਮੈਂਬਰ ਹੈ ਸ਼ਹਿਰ ਪਟਿਆਲੇ ਦੇ ਵਿੱਚ। ਤੇ ਸਾਰੇ ਰਲ ਮਿਲ ਕੇ ਅਸੀਂ ਪ੍ਰੋਗਰਾਮ ਕਰਦੇ ਹਾਂ, ਉਹ ਸਾਰੇ ਸਹਿਯੋਗ ਦੇ।
ਮੈਂ ਦੇਖਿਆ ਮਹਿਲਾਵਾਂ ਵੀ ਕਾਫੀ ਜੁੜੀਆਂ।
ਇਕੱਠੇ ਹੈ। ਮਹਿਲਾ ਵਿੰਗ ਦੇ ਚੇਅਰਪਰਸਨ ਲਲਿਤਾ ਜੀ ਨੇ, ਉਹ ਸਾਰੇ ਲੋਕ ਉਹਨਾਂ ਦੇ ਨਾਲ ਜੁੜੇ ਨੇ। ਜੇ ਕੋਈ ਮਹਿਲਾ ਦਾ, ਲੇਡੀ ਦਾ ਕੰਮ ਹੁੰਦਾ ਤਾਂ ਉਹਨਾਂ ਦੀ ਡਿਊਟੀ ਲਾਈ ਜਾਂਦੀ ਹੈ। ਜਸਪਾਲ ਕੌਰ ਬਾਰਨ ਨੇ, ਜਸਵਿੰਦਰ ਕੌਰ ਜੀ ਨੇ, ਬਰਿੰਦਰ ਕੌਰ ਜੀ ਨੇ, ਜਿਵੇਂ ਜਿਵੇਂ ਕਿਸੇ ਦੀ ਡਿਊਟੀ ਲਾਈ ਜਾਂਦੀ ਹੈ। ਬਾਕੀ ਜਿਹੜਾ ਸਾਰਾ ਰਲ ਮਿਲ ਕੇ ਹੀ ਕੰਮ ਕਰਦਾ, ਜਿਹੜਾ ਫੰਕਸ਼ਨ ਹੁੰਦਾ ਸਾਰਾ ਰਲ ਕੇ ਇਕੱਠੇ ਕਰਦੇ।
ਮੈਂ ਜਸਵਿੰਦਰ ਕੌਰ ਜੀ। ਅਸੀਂ ਹਿਊਮਨ ਰਾਈਟ ਮੰਚ ਦੇ ਵਿੱਚ ਬਹੁਤ ਸਾਰੇ ਕੰਮ ਕਰਦੇ ਆ ਰਹੇ ਹਾਂ, ਕੰਮ ਕਰਦੇ ਰਹਾਂਗੇ। ਸ਼ਰਮਾ ਸਰ ਜੀ, ਲਲਿਤਾ ਰਾਓ ਜੀ, ਵਰਿੰਦਰ ਮੈਡਮ ਜੀ ਨੇ, ਸਾਡੇ ਜਸਪਾਲ ਮੈਡਮ ਜੀ ਨੇ, ਸਾਰੇ ਹੁੰਮ ਹੁਮਾ ਕੇ ਬਹੁਤ ਵਧੀਆ ਪ੍ਰੋਗਰਾਮ ਕਰਦੇ ਪਏ ਆ ਜੀ। ਇਹ ਸ਼ਰਮਾ ਜੀ ਦੇ ਨਾਲ ਲੱਗ ਕੇ ਅਸੀਂ ਧੀਆਂ ਦਾ ਬਹੁਤ ਵਧੀਆ, ਸਾਨੂੰ ਵਧੀਆ ਲੱਗਿਆ ਪ੍ਰੋਗਰਾਮ। ਬੜੇ ਸਾਲਾਂ ਤੋਂ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾਂਦਾ ਸੀਗਾ ਤੇ ਅਸੀਂ ਇਹਨਾਂ ਧੀਆਂ ਦੀ ਬਹੁਤ ਵਧੀਆ ਸਤਿਕਾਰਯੋਗ ਕਰਦੇ ਆ ਜੀ ਇਹਨਾਂ ਧੀਆਂ ਦਾ, ਤੇ ਬਹੁਤ ਸਾਨੂੰ ਵੀ ਚੰਗਾ ਲੱਗਿਆ। ਸਾਡੇ ਘਰ ਦੇ ਵਿੱਚ ਵੀ ਬੱਚੇ ਹੈਗੇ ਆ, ਧੀਆਂ ਹੈਗੀਆਂ ਨੇ, ਵੀ ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਬਣਾ ਰਹੇ ਨੇ ਸ਼ਰਮਾ ਜੀ ਨੇ, ਲੱਗੇ ਹੋਏ ਨੇ ਕੋਸ਼ਿਸ਼, ਉਪਰਾਲਾ ਬਹੁਤ ਵਧੀਆ ਜਿਹੜੇ ਹੈਗੇ ਨੇ ਇਹ ਕਰਦੇ ਪਏ ਨੇ ਜੀ ਇਸ ਟਾਈਮ ਧੀਆਂ ਦਾ। ਨਹੀਂ ਤਾਂ ਧੀਆਂ ਨੂੰ ਤਾਂ ਲੋਕੀ ਕੁੱਖਾਂ ਦੇ ਵਿੱਚ ਹੀ ਮਾਰ ਦਿੰਦੇ ਸੀ, ਧੀਆਂ ਨੂੰ ਤਾਂ ਅੱਗੇ ਆਉਣ ਹੀ ਨਹੀਂ ਦਿੰਦੇ ਸੀਗੇ। ਧੀਆਂ ਕਿਹੜਾ ਘਰ ਉੱਠ ਕੇ ਰਾਤਾਂ ਨੂੰ ਖਾਂਦੀਆਂ ਨੇ? ਧੀਆਂ ਤਾਂ ਸਮਾਂ ਬਹੁਤ ਵਧੀਆ ਨੇ, ਪੁੱਤਾਂ ਨਾਲੋਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਧੀਆਂ। ਧੀਆਂ ਸਭ ਤੋਂ ਅੱਗੇ ਨੇ ਜੀ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਐਨੇ ਕਹਿੰਦੇ ਜੀ।
ਹਾਂ, ਨਾਮ?
ਜੀ, ਮੇਰਾ ਨਾਮ ਲਲਿਤਾ ਰਾਓ ਹੈ। ਮੈਂ ਚੇਅਰਪਰਸਨ ਹਾਂ ਹਿਊਮਨ ਵੈਲਫੇਅਰ ਮੰਚ ਵੱਲੋਂ ਤੇ ਅਸੀਂ ਹਰ ਸਾਲ ਜਿਹੜਾ ਤੀਆਂ ਦੀ ਲੋਹੜੀ ਮਨਾਉਂਦੇ ਆ ਤੇ ਛੋਟੇ ਬੱਚਿਆਂ ਨੂੰ ਸਤਿਕਾਰ ਦਿੰਦੇ ਆ, ਉਹਨਾਂ ਦਾ ਮਾਨ ਸਨਮਾਨ ਕਰਦੇ ਆ ਤੇ ਆਪਣੇ ਪੂਰੇ ਪਟਿਆਲੇ ਸ਼ਹਿਰ ਦੇ ਵਿੱਚੋਂ ਹਰ ਸਾਲ ਇਹ ਹੁੰਮ ਹੁਮਾ ਕੇ ਆਉਂਦੇ ਨੇ ਸਾਰੇ, ਇੱਥੇ ਸਾਡੇ ਨਾਲ ਸਹਿਯੋਗ ਕਰਦੇ ਨੇ ਤੇ ਆਪਾਂ ਤੀਆਂ ਦੀ ਲੋਹੜੀ ਹਰ ਸਾਲ ਮਨਾਉਂਦੇ ਰਵਾਂਗੇ, ਹਮੇਸ਼ਾ ਰਹਿੰਦੇ ਆ ਤੇ ਰਵਾਂਗੇ।
ਤੇ ਜ਼ਿਆਦਾਤਰ ਲੋਕਾਂ ਨੂੰ ਮੈਂ ਦੇਖਿਆ ਮੁੰਡਿਆਂ ਦੀ ਲੋਹੜੀ ਮਨਾਉਂਦੇ ਆ, ਤੁਸੀਂ ਧੀਆਂ ਦੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਖਾਸ ਗੱਲ ਹੈ ਆਪਣੇ ਦੀ ਇਹੀ ਖਾਸ ਗੱਲ ਹੈ। ਦੇਖੋ, ਲੇਡੀਜ਼ ਵਿੰਗ ਮੇਰੇ ਨਾਲ ਇਸ ਕਰਕੇ ਵੀ ਜੁੜੀਆਂ ਹੋਈਆਂ ਨੇ ਨਾ ਕਿ ਅਸੀਂ ਛੋਟੀ ਬੱਚਿਆਂ ਦੀ ਲੋਹੜੀ ਮਨਾਉਂਦੇ ਆ ਤੇ ਲੋਕੀ ਤਾਂ ਮੁੰਡੇ ਦੀ ਲੋਹੜੀ ਮਨਾਉਂਦੇ ਨੇ, ਖੁਸ਼ੀਆਂ ਮਨਾਉਂਦੇ ਨੇ। ਅਸੀਂ ਕਈ ਸਾਲਾਂ ਤੋਂ, ਛੇਵਾਂ ਸਾਲ ਹੈ ਸਾਡਾ ਤੇ ਅਸੀਂ ਤੀਆਂ ਦੀ ਲੋਹੜੀ ਹਮੇਸ਼ਾ ਮਨਾਉਂਦੇ ਰਵਾਂਗੇ ਕਿਉਂਕਿ ਤੀਆਂ ਜਿਹੜੀਆਂ ਨੇ ਉਹ ਮਾਣ ਹੈ, ਆਪਣੇ ਇੰਡੀਆ ਦਾ ਮਾਣ ਹੈ। ਅਸੀਂ ਕੁੜੀਆਂ ਨੂੰ ਪੜ੍ਹਾਈਏ, ਵੱਡੇ ਵੱਡੇ ਅਫਸਰ ਬਣਾਈਏ, ਇਹੀ ਆ ਸਾਡਾ ਸੰਦੇਸ਼ ਹੈ।
ਹਾਂਜੀ, ਜਸਪਾਲ ਕੌਰ ਬਾਰਨ ਜੀ।
ਹਾਂਜੀ, ਮੈਂ ਕਿਸ ਕਿਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ ਤੇ?
ਸਰ, ਸਾਡੀ ਹਿਊਮਨ ਵੈਲਫੇਅਰ ਮੰਚ ਵੱਲੋਂ ਜਿਹੜੀਆਂ ਕੁੜੀਆਂ ਨੂੰ ਤੰਗ ਕੀਤਾ ਜਾਂਦਾ ਹੈ, ਸਹੁਰਾ ਪਰਿਵਾਰ ਉਹਨਾਂ ਨੂੰ ਤੰਗ ਕਰਦਾ ਹੈ, ਉਹਨਾਂ ਦੇ ਨਾਲ ਸਾਡੀ ਸੰਸਥਾ ਖੜਦੀ ਹੈ ਤੇ ਇਨਸਾਫ ਦਿਵਾਉਂਦੀ ਹੈ ਜੀ। ਤੇ ਸ਼ਹਿਰ ਵਾਸੀਆਂ ਨੂੰ ਤੇ ਮੈਂ ਪਿੰਡਾਂ ਦੇ ਵਿੱਚ ਰਹਿੰਦੇ ਮੇਰੇ ਭੈਣ ਭਰਾਵਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ, ਉਹਨਾਂ ਦੀਆਂ ਧੀਆਂ ਨੂੰ ਜੇ ਕਿਸੇ ਦੇ ਨਾਲ ਧੱਕਾ ਹੁੰਦਾ ਹੈ ਤਾਂ ਉਹ ਸਾਡੀ ਸੰਸਥਾ ਦੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਹਰ ਹਾਲਤ ਦੇ ਵਿੱਚ ਸਾਥ ਦੇਵਾਂਗੇ।
ਇਹ ਯੁਵਾ ਲੜਕੀਆਂ ਵੀ ਕਾਫੀ ਜੁੜੀਆਂ ਹੋਈਆਂ।
ਸੇਵਾ ਭਾਵਨਾ ਦੇ ਨਾਲ ਜੁੜੀਆਂ ਨੇ, ਦੇਖ ਕੇ ਇੱਕ ਦੂਜੇ ਨੂੰ ਉਤਸ਼ਾਹ ਹੁੰਦਾ ਹੈ ਤੇ ਮਨ ਕਰਦਾ ਵੀ ਅਸੀਂ ਵੀ ਕਰੀਏ। ਜਿਵੇਂ ਹੁਣ ਸਾਡੇ ਲਲਿਤਾ ਰਾਓ ਜੀ ਨੇ, ਜਸਵਿੰਦਰ ਕੌਰ ਜੀ ਨੇ, ਇਹ ਵੀ ਬਹੁਤ ਵਧੀਆ ਕੰਮ ਕਰਦੇ ਨੇ। ਇਹਨਾਂ ਨੂੰ ਦੇਖ ਕੇ ਹਰ ਇੱਕ ਦਾ ਮਨ ਕਰਦਾ ਵੀ ਅਸੀਂ ਵੀ ਇੱਥੇ ਆਈਏ ਤੇ ਇੱਥੇ ਸਾਨੂੰ ਇਸ ਸੰਸਥਾ ਦੇ ਵਿੱਚ ਬਹੁਤ ਸਾਰਾ ਇੱਜ਼ਤ ਮਾਣ ਮਿਲਦਾ ਹੈ।